ਮੇਰੇ ਪੇਸ਼ੈਂਟ ਨੇ, ਪਲੀਜ਼, ਮੈਂ ਜਿਹੜੀ ਗੱਲ ਕਰ ਰਿਹਾ, ਮੇਰਾ ਰਿਕਾਰਡ ਚੈੱਕ ਕਰ ਸਕਦੇ।
ਉਹ ਮੁੰਡਾ ਕੈਮਰੇ ਵਾਲਾ ਖੜਾ ਹੈਗਾ ਨਾ, ਦੇਖ ਲਓ,
ਪੁੱਛ ਲਿਆ ਜੀ ਉਹਨਾਂ ਨੂੰ, ਉਹ ਕਹਿੰਦੇ ਹੈ ਹੀ ਨਹੀਂ ਰਿਕਾਰਡ।
ਆਇਆ ਨਹੀਂ ਗਾ।
ਦੇਖੋ, ਪੁੱਛੋ ਸਰ।
ਹਾਂਜੀ
ਉਹ ਉੱਥੇ ਚੈੱਕ ਕਰੋ ਜਾ ਕੇ ਜੀ, ਇਹ ਕੈਮਰੇ।
ਨਹੀਂ ਭਾਜੀ, ਚੈੱਕ ਕਰ ਲਿਆ, ਹੈ ਹੀ ਨਹੀਂ ਉੱਥੇ ਕੁਛ ਜੀ ਰਿਕਾਰਡ।
ਕੋਈ ਨਾ, ਦੇਖ ਲੈਂਦੇ ਆਪਾਂ, ਦੇਖ ਲੈਂਦੇ ਰਿਕਾਰਡ।
ਜੀ ਸਰ।
ਉਹ ਕੈਮਰੇ ਵਾਲਾ ਖੜਾ ਹੈਗਾ ਨਾ, ਚੈੱਕ ਕਰਾ ਦਿਓ।
ਇਹ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰੋਂ ਜਿਹੜਾ ਕੈਪਚਰ ਹੈ ਕੀਤਾ ਜਾਂਦਾ ਕਿ ਕਿਹੜੇ ਲੋਕ ਕਿੰਨੀ ਸਪੀਡ ਦੇ ਨਾਲ ਇਸ ਜਗ੍ਹਾ ਦੇ ਉੱਪਰ ਆ ਰਹੇ ਹੈ। ਜਿੰਨੇ ਵੀ ਓਵਰ ਸਪੀਡ ਦੇ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਜਿਹੜਾ ਰੋਕਿਆ ਵੀ ਜਾ ਰਿਹਾ ਤੇ ਅਵੇਅਰ ਹੈ ਉਹ ਵੀ ਕੀਤਾ ਜਾ ਰਿਹਾ। ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਕਾਫੀ ਜਿਹੜੀ ਗੱਡੀ ਇਹ ਵੀ ਦੇਖਿਆ ਮੈਂ ਕਾਫੀ ਤੇਜ਼ੀ ਨਾਲ ਆ ਰਹੀ ਸੀ, ਤੁਸੀਂ ਅੱਗੇ ਆ ਕੇ ਖਲ ਖਲੋਰਦੇ ਹੋ, ਕਈ ਵਾਰ ਦਿੱਕਤ ਵੀ ਆਉਂਦੀ, ਕਈ ਵਾਰ ਲੋਕ ਨਹੀਂ ਰੋਕਦੇ ਤੇ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਹੁਣ ਤੱਕ ਸਾਡੇ ਚਲਾਨ ਪੱਚੀ ਦੇ ਕਰੀਬ ਹੋ ਚੁੱਕੇ ਨੇ।
ਹੂੰ
ਸਪੀਡ ਸੱਠ ਦੀ ਲਿਮਟ ਹੁੰਦੀ ਹੈ ਜੀ, ਅਸੀਂ ਉਸ ਤੋਂ ਬਾਅਦ ਵਿੱਚ ਦਸ ਦੇ ਕਰੀਬ ਇਹਨਾਂ ਨੂੰ ਛੱਡਦੇ ਹਾਂ ਜੀ।
ਮਸ਼ੀਨ ਲੱਗੀ ਹੋਈ ਸਾਹਮਣੇ ਤੇ ਸਰ ਕਿੰਨੇ ਕੁ ਕਿਲੋਮੀਟਰ ਤੋਂ ਪਤਾ ਲੱਗ ਜਾਂਦਾ ਹਾਂ ਵੀ ਬੰਨੀ ਇੰਨੀ ਸਪੀਡ ਨਾਲ ਆ ਰਹੀ ਹੈ?
ਇਹ ਕਿਲੋਮੀਟਰ, ਡੇਢ ਕਿਲੋਮੀਟਰ ਰੇਂਜ, ਕਿਲੋਮੀਟਰ ਤੋਂ ਆਰਾਮ ਨਾਲ ਰੇਂਜ ਆ ਜੀ ਇਹਦੀ, ਇੱਕ ਕਿਲੋਮੀਟਰ ਘੱਟ ਤੋਂ ਘੱਟ।
ਭਾਜੀ, ਅੰਡਰ ਸਪੀਡ ਵੀ ਰੁਕ ਰਿਹਾ।
ਕਿੰਨੀ ਕੁ? ਹਾਂਜੀ, ਤੇ ਸਰ ਕਿੰਨੀ ਸਪੀਡ ਤੇ ਸੀਗੇ ਤੁਸੀਂ?
ਭਾਜੀ, ਉਹਨਾਂ ਨੂੰ ਪੁੱਛ ਲਓ ਜੀ, ਦਿਖਾ ਤਾਂ ਦੋ ਕਹਿ ਅਸੀਂ ਆ ਰਹੇ ਹਾਂ ਜਦੋਂ।
ਜਿੰਨੇ ਵੀ ਓਵਰ ਸਪੀਡ ਨਾਲ ਲੁਧਿਆਣੇ ਵਿੱਚ ਐਂਟਰ ਕਰਦੇ ਹੁਣ ਉਹਨਾਂ ਦੀ ਖੈਰ ਨਹੀਂ। ਜਿੰਨੇ ਵੀ ਲੋਕ ਫਿਰੋਜ਼ਪੁਰ ਰੋਡ ਤੋਂ ਲੁਧਿਆਣੇ ਵੱਲ ਆ ਰਹੇ ਆ ਓਵਰ ਸਪੀਡ ਦੇ ਨਾਲ, ਹੁਣ ਉਹਨਾਂ ਦੀ ਖੈਰ ਨਹੀਂ। ਸੋ ਬਿਲਕੁਲ ਤੁਹਾਨੂੰ ਦੱਸ ਦਈਏ ਜਿਹੜਾ ਮੀਟਰ ਹੈ ਲੱਗ ਚੁੱਕਾ ਹੈ, ਜਿੰਨੇ ਵੀ ਲੋਕ ਰਫਤਾਰ ਦੇ ਨਾਲ ਆ ਰਹੇ ਆ ਤੇ ਉਹਨਾਂ ਦੇ ਰੋਕ ਕੇ ਜਿਹੜੇ ਚਲਾਨ ਆ ਉਹ ਕੀਤੇ ਜਾ ਰਹੇ ਆ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵਕਤ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਪਰ ਮੌਜੂਦ ਆ ਤੇ ਜਿਹੜੇ ਪੁਲਿਸ ਮੁਲਾਜ਼ਮ ਸੈਂਟਰ ਦੇ ਵਿੱਚ ਜਾ ਕੇ ਰੋਕਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਹੇ ਨੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੇ ਇਹ ਜਿਹੜਾ ਸਪੀਡ ਜਿਹੜਾ ਸੌਫਟਵੇਅਰ ਹੈ ਜਿਹੜਾ ਇਸ ਜਗ੍ਹਾ ਦੇ ਉੱਪਰ ਲੱਗਾ, ਸੋ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਸੋ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰੋਂ ਜਿਹੜਾ ਕੈਪਚਰ ਹੈ ਕੀਤਾ ਜਾਂਦਾ ਕਿ ਕਿਹੜੇ ਲੋਕ ਕਿੰਨੀ ਸਪੀਡ ਦੇ ਨਾਲ ਇਸ ਜਗ੍ਹਾ ਦੇ ਉੱਪਰ ਆ ਰਹੇ ਹੈ ਤੇ ਫਿਰ ਉਹਨਾਂ ਦੀਆਂ ਗੱਡੀਆਂ ਰੋਕ ਕੇ ਜਿਹੜਾ ਚਲਾਨ ਹੈ ਉਹ ਕੀਤਾ ਜਾਂਦਾ। ਸੋ ਬਿਲਕੁਲ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਦੇ ਨਾਲ ਜਿਹੜੇ ਲੋਕ ਨੇ ਉਹ ਆ ਰਹੇ ਨੇ। ਸੋ ਬਿਲਕੁਲ ਜਿਹੜੀ ਗੱਲਬਾਤ, ਸੋ ਕਈ ਜਿਹੜੀਆਂ ਗੱਡੀਆਂ ਨੇ ਉਹ ਰੋਕੀਆਂ ਨੇ ਤੇ ਤੁਹਾਨੂੰ ਦੱਸ ਦਈਏ ਫੋਗਿੰਗ ਦੇ ਕਰਕੇ ਕਈ ਆਏ ਦਿਨ ਜਿਹੜੇ ਹਾਦਸੇ ਨੇ ਉਹ ਵੀ ਦੇਖਣ ਨੂੰ ਮਿਲਦੇ ਨੇ। ਜਿੱਥੇ ਹਾਦਸੇ ਹੋ ਰਹੇ ਨੇ ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਿਹੜੀ ਅਪੀਲ ਹੈ, ਜਿਹੜਾ ਪੈਰਾਮੀਟਰ ਲਾ ਕੇ ਵੀ ਜਿਹੜੀ ਅਪੀਲ ਕੀਤੀ ਜਾ ਰਹੀ ਕਿ ਤੁਸੀਂ ਜਿਹੜੀ ਆਪਣੀ ਰਫ਼ਤਾਰ ਹੈ ਬਿਲਕੁਲ ਹੌਲੀ ਰੱਖੋ ਤਾਂ ਕਿ ਜਿਹੜਾ ਸਾਨੂੰ ਜਿਹੜਾ ਐਕਸੀਡੈਂਟ ਤੋਂ ਜਿਹੜਾ ਬਚਾਅ ਹੈ ਉਹ ਹੋ ਸਕੇ। ਸੋ ਬਿਲਕੁਲ ਜਿਹੜੇ ਲੋਕ ਨੇ ਰੋਕੇ ਹੋਏ ਨੇ। ਸੋ ਲਗਾਤਾਰ ਜਿਹੜੀ ਪ੍ਰਸ਼ਾਸਨ ਤੋਂ ਜਿਹੜੀ ਗੱਲਬਾਤ ਉਹ ਕੀਤੀ ਜਾ ਰਹੀ। ਸੋ ਸਾਹਮਣੇ ਜਿਹੜੀ ਤਸਵੀਰ ਆ ਤੁਸੀਂ ਉਹ ਵੀ ਦੇਖ ਸਕਦੇ ਹੋ।
ਤਸਵੀਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ ਤੇ ਜਿੰਨੇ ਵੀ ਓਵਰ ਸਪੀਡ ਦੇ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਜਿਹੜਾ ਰੋਕਿਆ ਵੀ ਜਾ ਰਿਹਾ ਤੇ ਅਵੇਅਰ ਹੈ ਉਹ ਵੀ ਕੀਤਾ ਜਾ ਰਿਹਾ। ਸੋ ਬਿਲਕੁਲ ਗੱਲਬਾਤ ਕਰ ਲਾਂਗੇ ਪੁਲਿਸ ਮੁਲਾਜ਼ਮਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਤੇ ਹੁਣ ਤੱਕ ਜਿਹੜੇ ਕਿੰਨੇ ਕੁ ਚਲਾਨ ਕੀਤੇ ਨੇ ਤੇ ਕਿੰਨੀ ਕੁ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿਹੜੀ ਸਪੀਡ ਹੁੰਦੀ ਹੈ ਸੌ ਦੇ ਕਰੀਬ, ਇੱਕ ਸੌ ਵੀਹ ਦੇ ਕਰੀਬ, ਪੁਲਿਸ ਮੁਲਾਜ਼ਮ ਅੱਗੇ ਆ ਕੇ ਉਹਨਾਂ ਨੂੰ ਰੋਕਦੇ ਆ, ਕਿਤੇ ਨਾ ਕਿਤੇ ਕਈ ਵਾਰ ਹਾਦਸੇ ਦਾ ਵੀ ਜਿਹੜਾ ਸ਼ਿਕਾਰ ਹੋ ਜਾਂਦੇ। ਸੋ ਬਿਲਕੁਲ ਜਿਹੜੀ ਗੱਲਬਾਤ ਉਹ ਕਰ ਲੈਣੇ ਆ। ਸੋ ਪੁਲਿਸ ਮੁਲਾਜ਼ਮ ਸਾਡੇ ਨਾਲ ਨੇ। ਸਰ, ਕਿੰਨੀ ਕੁ ਸਪੀਡ ਵਾਲੇ ਦਾ ਜਿਹੜਾ ਚਲਾਨ ਕੀਤਾ ਜਾ ਰਿਹਾ ਤੇ ਕਿਹੜੇ ਰੂਟ ਦੇ ਉੱਪਰ ਜਿਹੜਾ ਚਲਾ ਲਾਇਆ ਨਾਕੇਬੰਦੀ ਕੀਤੀ ਗਈ ਜੀ?
ਸਪੀਡ ਸਾਡੀ ਅੰਡਰ ਸਪੀਡ ਕਰ ਰਹੇ ਆ
ਇਹ ਸਰ ਪੈਂਤੀ ਧਾਰਾ ਵਾ ਟ੍ਰੈਫਿਕ ਰੂਲ ਦੀ, ਜਿਹਦੇ
ਹੂੰ
ਬਾਈ, ਸਾਡੀ ਸਪੀਡ ਚੈੱਕ ਕਰਾ,
ਵਿੱਚ ਓਵਰ ਸਪੀਡ ਦਾ ਚਲਾਨ ਕੀਤਾ ਜਾਂਦਾ ਵਾ।
ਜੀ ਹੂੰ
ਠੀਕ ਹੈ ਜੀ। ਤੇ ਹਾਂਜੀ ਹਾਂਜੀ
ਸਾਡੀ ਸਪੀਡ ਚੈੱਕ ਕਰਾ ਦਿਓ।
ਅੱਛਾ ਸਰ, ਗੱਲ ਕਰੀਏ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਕਾਫੀ ਜਿਹੜੀ ਗੱਡੀ ਇਹ ਵੀ ਦੇਖਿਆ ਮੈਂ ਕਾਫੀ ਤੇਜ਼ੀ ਨਾਲ ਆ ਰਹੀ ਸੀ, ਤੁਸੀਂ ਅੱਗੇ ਆ ਕੇ ਖਲ ਖਲੋਰਦੇ ਹੋ, ਕਈ ਵਾਰ ਦਿੱਕਤ ਵੀ ਆਉਂਦੀ, ਕਈ ਵਾਰ ਲੋਕ ਨਹੀਂ ਰੋਕਦੇ ਤੇ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਨਹੀਂ ਸਰ, ਕੋਈ ਪਰੇਸ਼ਾਨੀ ਨਹੀਂ ਆਉਂਦੀ। ਜਿਹੜਾ ਜ਼ਿਆਦਾ ਸਪੀਡ 'ਚ ਆਉਂਦਾ ਉਹਦੀ ਪਰੇਸ਼ਾਨੀ ਆਉਂਦੀ ਆ, ਨਹੀਂ ਤਾਂ ਆਮ ਨੋਰਮਲ ਜਿਹੜੇ ਜਾਂਦੇ ਆ ਅੱਸੀ ਨੱਬੇ ਤੇ ਜਾਂਦੇ ਆ, ਅੱਸੀ ਤੋਂ ਰੋਕ ਹੀ ਲੈਂਦੇ ਆ ਦੂਰੋਂ ਦੇਖ ਕੇ, ਚਲੋ ਇਸ਼ਾਰਾ ਕਰਦੇ ਆ।
ਹੂੰ
ਟ੍ਰੈਫਿਕ ਟ੍ਰੈਫਿਕ ਨਿਯਮਾਂ ਦਾ ਇਸ਼ਾਰਾ ਕਰਦੇ ਆ, ਇਹ ਲੋਕ ਰੋਕ ਹੀ ਜਾਂਦੇ ਆ ਤਕਰੀਬਨ।
ਤੇ ਸਰ, ਨਵੇਂ ਸਾਲ ਨੂੰ ਲੈ ਕੇ ਕਿਸ ਤੇ ਕਿਹੜੇ ਰੇਂਜ ਨੇ ਕੀਤੇ ਗਏ ਨੇ, ਹੁਣ ਤੱਕ ਕਿੰਨੇ ਕੁ ਜਿਹੜੇ ਚਲਾਨ ਉਹ ਕਰ ਦਿੱਤੇ ਗਏ ਹੈ?
ਹੁਣ ਤੱਕ ਸਾਡੇ ਚਲਾਨ ਪੱਚੀ ਦੇ ਕਰੀਬ ਹੋ ਚੁੱਕੇ ਨੇ ਤੇ ਚਾਲੀ ਦੇ ਕਰੀਬ ਚਲਾਨ ਕਰਾਂਗੇ ਜੀ।
ਹੂੰ ਅੱਛਾ ਸਰ, ਗੱਲ ਕਰੀਏ ਮਿਨੀਮਮ ਸਰ ਸਪੀਡ ਕਿੰਨੀ ਕੁ ਚਾਹੀਦੀ ਹੈ?
ਸਪੀਡ ਸੱਠ ਦੀ ਲਿਮਟ ਹੁੰਦੀ ਆ ਜੀ। ਅਸੀਂ ਉਸ ਤੋਂ ਬਾਅਦ ਵਿੱਚ ਦਸ ਦੇ ਕਰੀਬ ਇਹਨਾਂ ਨੂੰ ਛੱਡਦੇ ਆ ਜੀ, ਰਿਬੇਟ ਦਿੰਦੇ ਆ ਜਿਹੜੀ।
ਹੂੰ ਤੇ ਸਰ, ਜਿਹੜੀ ਮਸ਼ੀਨ ਲੱਗੀ ਹੋਈ ਸਾਹਮਣੇ, ਤੇ ਸਰ ਕਿੰਨੇ ਕੁ ਕਿਲੋਮੀਟਰ ਤੋਂ ਪਤਾ ਲੱਗ ਜਾਂਦਾ ਹਾਂ ਵੀ ਬੰਨੀ ਇੰਨੀ ਸਪੀਡ ਨਾਲ ਆ ਰਹੀ?
ਇਹ ਕਿਲੋਮੀਟਰ ਡੇਢ ਕਿਲੋਮੀਟਰ ਰੇਂਜ, ਕਿਲੋਮੀਟਰ ਤੋਂ ਆਰਾਮ ਨਾਲ ਰੇਂਜ ਆ ਜੀ ਇਹਦੀ, ਇੱਕ ਕਿਲੋਮੀਟਰ ਘੱਟ ਤੋਂ ਘੱਟ।
ਤੇ ਸਰ ਜਿਹੜੀ ਫੋਗਿੰਗ ਉਹ ਵੀ ਪੈ ਰਹੀ ਹੈ ਤੇ ਅੱਜ ਦਿਨ ਜਿਹੜੇ ਹਾਦਸੇ ਨੇ ਉਹ ਵੀ ਹੁੰਦੇ ਨੇ ਓਵਰ ਸਪੀਡ ਕਰਕੇ, ਤੇ ਤੁਹਾਡੇ ਵੱਲੋਂ ਉਪਰਾਲਾ ਵੀ ਕਾਫੀ ਵਧੀਆ ਕੀਤਾ ਗਿਆ ਤਾਂ ਕਿ ਜਿਹੜੇ ਐਕਸੀਡੈਂਟ ਨੇ ਉਹਨੂੰ ਠੱਲ ਪਾਈ ਸਕੇ ਜਾ ਸਕੇ। ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਅਸੀਂ ਅੰਡਰ ਸਪੀਡ ਆ ਰਹੇ ਹਾਂ, ਪਲੀਜ਼ ਸਾਡਾ ਉਹ ਦਿਖਾਇਓ।
ਅੱਛਾ ਜੀ, ਹਾਂਜੀ
ਉਹ ਉੱਥੇ ਚੈੱਕ ਕਰੋ ਜਾ ਕੇ ਜੀ, ਇਹ ਕੈਮਰਾ।
ਨਹੀਂ ਭਾਜੀ, ਚੈੱਕ ਕਰ ਲਿਆ, ਹੈ ਹੀ ਨਹੀਂ ਉੱਥੇ ਕੁਛ ਜੀ ਰਿਕਾਰਡ।
ਕੋਈ ਨਾ ਦੇਖ ਲੈਂਦੇ ਆਪਾਂ, ਦੇਖ ਲੈਂਦੇ ਰਿਕਾਰਡ।
ਜੀ ਸਰ।
ਉਹ ਕੈਮਰੇ ਵਾਲਾ ਖੜਾ ਕਰਨਾ, ਚੈੱਕ ਕਰਾ ਦਿਓ ਕਰਾਂ ਉਹਦੇ ਕੋਲੋਂ।
ਜੀ ਸਾਡਾ ਰਿਕਾਰਡ ਦਾ ਹੋਵੇ ਨਾ, ਮੈਂ ਵੀ ਐਜ਼ ਅ ਡਾਕਟਰ ਪ੍ਰੈਕਟਿਸ ਕਰਦਾ ਸਰ, ਮੇਰੇ ਪੇਸ਼ੈਂਟ ਨੇ, ਪਲੀਜ਼ ਮੈਂ ਜਿਹੜੀ ਗੱਲ ਕਰ ਰਿਹਾ, ਮੇਰਾ ਰਿਕਾਰਡ ਚੈੱਕ ਕਰ ਸਕਦੇ।
ਉਹ ਸਰ ਤੁਸੀਂ ਉੱਥੇ ਚੈੱਕ, ਉਹ ਮੁੰਡਾ ਕੈਮਰੇ ਵਾਲਾ ਖੜਾ ਹੈਗਾ ਨਾ, ਦੇਖ ਲਓ।
ਪੁੱਛ ਲਿਆ ਜੀ ਉਹਨਾਂ ਨੂੰ, ਉਹ ਕਹਿੰਦੇ ਹੈ ਹੀ ਨਹੀਂ ਰਿਕਾਰਡ।
ਆਇਆ ਨਹੀਂ ਗਿਆ, ਚਲੋ ਪੁੱਛ ਲੈਂਦੇ।
ਦੇਖੋ, ਪੁੱਛੋ ਸਰ ਸਾਨੂੰ ਤਾਂ, ਪਲੀਜ਼ ਰਿਲੀਜ਼ ਕਰੋ ਨਾ।
ਜੀ ਸਰ। ਸਰ ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੰਨੇ ਵੀ ਓਵਰ ਸਪੀਡ ਵਾਲੇ ਲੋਕ ਆ ਰਹੇ ਨੇ ਉਹਨਾਂ ਨੂੰ ਜਿਹੜਾ ਰੋਕਿਆ ਜਾ ਰਿਹਾ, ਜਿਹੜੇ ਚਲਾਨ ਨੇ ਉਹ ਕੀਤੇ ਜਾ ਰਹੇ।
ਅੰਡਰ ਸਪੀਡ ਵੀ ਰੁਕ ਰਿਹਾ ਜੀ ਭਾਜੀ, ਅੰਡਰ ਸਪੀਡ ਵੀ ਰੁਕ ਰਿਹਾ
ਸਰ ਕੀ ਕਹਿਣਾ ਚਾਹੋਗੇ ਜੀ, ਕਿੰਨੀ ਕੁ? ਹਾਂਜੀ, ਤੇ ਸਰ ਕਿੰਨੀ ਸਪੀਡ ਤੇ ਸੀਗੇ ਤੁਸੀਂ?
ਭਾਜੀ, ਉਹਨਾਂ ਨੂੰ ਪੁੱਛ ਲਓ ਜੀ, ਦਿਖਾ ਤਾਂ ਦੋ ਕਹਿ ਅਸੀਂ ਆ ਰਹੇ ਹਾਂ ਜਦੋਂ।
ਅੱਛਾ, ਕਈ ਲੋਕ ਕਾਫੀ ਤੇਜ਼ੀ ਨਾਲ ਆ ਰਹੇ, ਜੋ ਤੁਸੀਂ ਕਹਿ ਰਹੇ ਹੋ ਹਾਂ ਵੀ।
ਭਾਜੀ ਬਹੁਤ ਗਲਤ ਆ, ਦੇਖੋ ਓਵਰ ਸਪੀਡ ਗਲਤ ਹੈਗਾ, ਬਟ ਕੀ ਹੈ ਵੀ ਗੱਡੀ ਨਾਰਮਲ ਆ ਗਈ, ਜਦੋਂ ਕਿਸੇ ਨੂੰ ਓਵਰਟੇਕ ਕਰਨਾ ਪੰਜ ਸੱਤ ਪਰਸੈਂਟ ਵੱਧ ਜਾਂਦੀ ਹੈ, ਕਦੇ ਘੱਟ ਜਾਂਦੀ ਹੈ, ਕੋਈ ਮਸਲਾ ਨਹੀਂ ਹੁੰਦਾ ਉਹ ਚੀਜ਼ ਦਾ।
ਹੂੰ ਹੂੰ ਅੱਛਾ, ਜ਼ੀਰੋ ਵਿਜ਼ੀਬਿਲਟੀ ਕਰਕੇ ਕਾਫੀ ਜਿਹੜੇ ਆਏ ਦਿਨ ਹਾਦਸੇ ਨੇ ਹਾਦਸੇ ਨੇ ਉਹ ਵੀ ਹੋ ਰਹੇ ਨੇ।
ਨਹੀਂ ਵਿਜ਼ੀਬਿਲਟੀ, ਹਾਂਜੀ ਬਿਲਕੁਲ ਬਿਲਕੁਲ, ਬਹੁਤ ਵਧੀਆ
ਤੇ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇੱਕ ਪਾਸੇ ਪੁਲਿਸ ਵੱਲੋਂ ਉਪਰਾਲਾ ਕੀਤਾ ਗਿਆ ਤਾਂ ਵੀ ਤਾਂ ਵੀ ਜਿਹੜੇ ਲੋਕ ਨੇ ਸਪੀਡ ਤੇਜ਼ ਰੱਖਦੇ ਆ, ਹਾਦਸੇ ਵੀ ਹੁੰਦੇ, ਕੀ ਕਹਿਣਾ ਚਾਹੋਗੇ?
ਭਾਜੀ। ਅਸੀਂ ਰੋਜ਼ਾਨਾ, ਮੈਂ ਬਰਨਾਲੇ ਐਜ਼ ਅ ਡਾਕਟਰ ਪ੍ਰੈਕਟਿਸ ਕਰਦਾ, ਫਿਜ਼ੀਓਥੈਰੇਪਿਸਟ ਹਾਂ ਮੈਂ ਖੁਦ।
ਜੀ ਸਰ। ਜੀ
ਸੋ ਗੱਲ ਇਹ ਹੈ ਵੀ ਜਦੋਂ ਅਸੀਂ ਅੰਦਰ ਆ ਰਹੇ ਹਾਂ ਇਸ ਰੋਡ ਤੇ, ਹੁਣ ਮੰਨ ਕੇ ਚੱਲੋ ਇੱਕ ਗੱਡੀ ਆ ਰਹੀ ਆ, ਸਾਈਡ ਦੇ ਪਿੱਛੋਂ ਟਰੱਕ ਆ ਰਿਹਾ, ਉਧਰ ਨੂੰ ਘੁਮਾ ਲਓ ਕੈਮਰਾ। ਹੁਣ ਉਹ ਬੰਦਾ ਓਵਰਟੇਕ ਨਹੀਂ ਕਰੂਗਾ ਤਾਂ ਕੀ ਕਰੂਗਾ ਵਿਚਾਰਾ?
ਅੱਛਾ, ਇਸ ਇਸੇ ਕਰਕੇ ਹਾਦਸੇ ਹੋ ਜਾਂਦੇ ਆ।
ਜੀ, ਮੇਰਾ ਖੁਦ ਦਾ ਪੇਜ ਆ, ਅਸੀਂ ਖੁਦ ਕਹਿੰਦੇ ਆ ਵੀ ਮੇਰੇ ਕੋਲ ਪੇਸ਼ੈਂਟਾਂ ਨੂੰ ਮੈਂ ਰੋਕ ਦਾਂਗਾ, ਹਾਲਾਂਕਿ ਵੀ ਤੁਸੀਂ ਫੌਗ ਜ਼ਿਆਦਾ ਹੋਣ ਕਰਕੇ ਜ਼ੀਰੋ ਵਿਜ਼ੀਬਿਲਟੀ ਆ, ਰੋਡ ਤੇ ਨਾ ਨਿਕਲਿਆ ਜਾਵੇ ਜ਼ਿਆਦਾਤਰ ਲੰਬੇ ਰੂਟਾਂ ਤੇ ਆ ਜਿਹੜੇ, ਹਨਾ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਜਿੰਨੇ ਵੀ ਓਵਰ ਸਪੀਡ ਵਾਲੇ ਆ ਉਹ ਉਹਨਾਂ ਦੀ ਹੁਣ ਖੈਰ ਨਹੀਂ। ਜਿੰਨੇ ਵੀ ਫਿਰੋਜ਼ਪੁਰ ਰੋਡ ਤੋਂ ਲੁਧਿਆਣੇ ਵੱਲ ਆ ਰਹੇ ਆ ਤੇ ਉਹਨਾਂ ਦੇ ਧੜੱਲੇ ਦੇ ਨਾਲ ਜਿਹੜੇ ਚਲਾਨ ਨੇ ਉਹ ਕੀਤੇ ਜਾ ਰਹੇ। ਸੋ ਬਿਲਕੁਲ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਕਈ ਲੋਕਾਂ ਨੂੰ ਇਸੇ ਜਗ੍ਹਾ ਦੇ ਉੱਪਰ ਰੋਕਿਆ ਵੀ ਹੈ ਤੇ ਪੁਲਿਸ ਮੁਲਾਜ਼ਮ ਨਾਲ ਜਿਹੜੀ ਗੱਲਬਾਤ ਕੀਤੀ ਹੈ, ਟ੍ਰੈਫਿਕ ਪੁਲਿਸ ਮੁਲਾਜ਼ਮ ਦਾ ਇਹ ਕਹਿਣਾ ਹੈ ਜਿੰਨੇ ਵੀ ਸਪੀਡ ਸੱਠ ਤੋਂ ਉੱਪਰ ਹੁੰਦੀ ਹੈ ਤਾਂ ਡੇਢ ਕਿਲੋਮੀਟਰ ਦੀ ਜਿਹੜੀ ਰੇਂਜ ਦੇ ਤੇ ਇੱਕ ਕਿਲੋਮੀਟਰ ਦੀ ਜਿਹੜੀ ਰੇਂਜ ਦੇ ਨਾਲ ਜਿਹੜਾ ਮੀਟਰ ਦੇ ਨਾਲ ਜਿਹੜਾ ਚੈੱਕ ਕੀਤਾ ਜਾਂਦਾ, ਜਿਹਦੀ ਓਵਰ ਸਪੀਡ ਹੁੰਦੀ ਹੈ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਜਿਹੜੇ ਚਲਾਨ ਆ ਉਹ ਕੀਤੇ ਜਾਂਦੇ ਨੇ। ਸੋ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜਾ ਅਵੇਅਰ ਆ ਉਹ ਵੀ ਕੀਤਾ ਜਾ ਰਿਹਾ, ਕਿਉਂਕਿ ਜ਼ੀਰੋ ਵਿਜ਼ੀਬਿਲਟੀ ਹੋਣ ਕਰਕੇ ਸਪੀਡ ਓਵਰ ਹੁੰਦੀ ਹੈ ਤੇ ਕਈ ਤਰੀਕੇ ਦੇ ਹਾਦਸੇ ਨੇ ਉਹ ਹੁੰਦੇ ਨੇ। ਸੋ ਬਿਲਕੁਲ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਾਫੀ ਜਿਹੜਾ ਵਧੀਆ ਉਪਰਾਲਾ ਉਹ ਕੀਤਾ ਜਾ ਰਿਹਾ। ਸੋ ਬਿਲਕੁਲ ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ, ਜਿੰਨੇ ਵੀ ਓਵਰ ਸਪੀਡ ਨਾਲ ਲੁਧਿਆਣੇ ਵਿੱਚ ਐਂਟਰ ਕਰਦੇ ਹੁਣ ਉਹਨਾਂ ਦੀ ਖੈਰ ਨਹੀਂ, ਤੇ ਜਿੰਨੇ ਵੀ ਸਪੀਡ ਲਿਮਟ ਹੈ ਉਹਨਾਂ ਨੂੰ ਤਾਂ ਕੁਝ ਨਹੀਂ ਕਿਹਾ ਜਾ ਰਿਹਾ, ਪਰ ਜਿਹੜੇ ਓਵਰ ਸਪੀਡ ਦੇ ਵਿੱਚ ਨੇ ਉਹਨਾਂ ਦੇ ਜਿਹੜੇ ਚਲਾਨ ਵੀ ਕੱਟੇ ਜਾ ਰਹੇ ਤੇ ਉਹਨਾਂ ਨੂੰ ਜਿਹੜਾ ਅਵੇਅਰ ਹੈ ਉਹ ਵੀ ਕੀਤਾ ਜਾ ਰਿਹਾ। ਸੋ ਬਿਲਕੁਲ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਬੜਾ ਵਧੀਆ ਉਪਰਾਲਾ ਇਸ ਜਗ੍ਹਾ ਦੇ ਉੱਪਰ ਕੀਤਾ ਗਿਆ, ਕਿਉਂਕਿ ਐਂਟਰੀ ਪੁਆਇੰਟ ਦੇ ਉੱਪਰ ਜਦੋਂ ਹਾਈਵੇ ਰੋਡ ਹੁੰਦਾ ਲੋਕ ਕਿਤੇ ਨਾ ਕਿਤੇ ਜਿਹੜੀ ਸਪੀਡ ਤੇਜ਼ ਕਰ ਰਹੇ ਆ, ਜਿਸ ਕਰਕੇ ਵਿਜ਼ੀਬਿਲਟੀ ਵੀ ਤੁਹਾਨੂੰ ਦੱਸ ਦਈਏ ਜ਼ੀਰੋ ਚੱਲਦੀ ਵੀ ਤਾਂ ਜਿਸ ਕਰਕੇ ਜਿਹੜੇ ਕਾਫੀ ਹਾਦਸੇ ਆ ਉਹ ਹੁੰਦੇ ਆ। ਸੋ ਬਿਲਕੁਲ ਹਾਦਸਿਆਂ ਨੂੰ ਠੱਲ ਪਾਉਣ ਦੇ ਲਈ ਲਗਾਤਾਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ ਹੈ ਤੇ ਪੁਲਿਸ ਮੁਲਾਜ਼ਮਾਂ ਨਾਲ ਵੀ ਜਿਹੜੀ ਗੱਲਬਾਤ ਕੀਤੀ ਹੈ ਉਹਨਾਂ ਦਾ ਇਹੀ ਕਹਿਣਾ ਸਿੱਧੇ ਤੌਰ ਤੇ ਜਿਹੜੀ ਸਪੀਡ ਦੀ ਜਿਹੜੀ ਲਿਮਟ ਹੈ ਉਹ ਘੱਟ ਰੱਖਣੀ ਚਾਹੀਦੀ ਹੈ। ਘੱਟੋ ਘੱਟ ਜਿਹੜੀ ਇਹ ਕਿਲੋਮੀਟਰ ਦੀ ਰੇਂਜ ਦੇ ਹਿਸਾਬ ਨਾਲ ਜਿਹੜੀ ਸਪੀਡ ਚੈੱਕ ਕਰਦੀ ਹੈ ਤੇ ਜਿੰਨਾ ਜਿਹੜਾ ਵੀ ਵਿਅਕਤੀ ਸੱਠ ਦੀ ਸਪੀਡ ਤੋਂ ਵੱਧ ਹੁੰਦਾ ਤਾਂ ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਚਲਾਨ ਵੀ ਕੀਤਾ ਜਾਂਦਾ ਤੇ ਉਹਨਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਕਿ ਘਰੇ ਪਿੱਛੇ ਤੁਹਾਡਾ ਪਰਿਵਾਰ ਬੈਠਾ ਹੋਇਆ ਹੈ ਤੇ ਤੁਸੀਂ ਸਪੀਡ ਜਿਹੜੀ ਆ ਉਹ ਘੱਟ ਰੱਖੋ ਤਾਂ ਕਿ ਜਿਹੜੀ ਸੇਫ ਡਰਾਈਵ ਉਹ ਕੀਤੀ ਜਾ ਸਕੇ। ਸੋ ਬਿਲਕੁਲ ਹੁਣੇ ਆਉਣ ਵਾਲਾ ਸਮਾਂ ਦੱਸੂਗਾ ਕਿਸ ਤਰੀਕੇ ਨਾਲ ਜਿਹੜੇ ਲੋਕ ਨੇ ਅਵੇਅਰ ਹੁੰਦੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਪਰਾਲਾ ਲਗਾਤਾਰ ਉਹ ਜਾਰੀ ਹੈ ਤੇ ਵਿਜ਼ੀਬਿਲਟੀ ਵੀ ਜਿਹੜੀ ਲਗਾਤਾਰ ਜਿਹੜੀ ਡਾਊਨ ਹੁੰਦੀ ਹੈ ਉਹ ਨਜ਼ਰ ਆ ਰਹੀ। ਕੈਮਰਾ ਪਰਸਨ ਮੋਨੂ ਛਾਵੜਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।